ਸਤਿ ਸ਼੍ਰੀ ਅਕਾਲ ਜੀ। ਮੈਂ ਅਮਰੀਕਾ ਵਿੱਚ ਕੰਮ ਕਰਦਾ ਸੀ। ਹਰ ਮਹੀਨੇ ਕੋਈ ਨਾ ਕੋਈ ਅਣਪਛਾਤਾ ਵਿਅਕਤੀ ਮੇਰੀ ਪਤਨੀ ਨੂੰ ਲੱਖਾਂ ਰੁਪਏ ਦੇ ਜਾਂਦਾ ਅਤੇ ਕਹਿੰਦਾ, ਇਹ ਪੈਸੇ ਤੇਰੇ ਪਤੀ ਨੇ ਭੇਜੇ ਆ। ਜਦੋਂ ਮੇਰੀ ਪਤਨੀ ਮੈਨੂੰ ਫੋਨ ਕਰਕੇ ਦੱਸਦੀ ਤਾਂ ਮੈਂ ਚਿੰਤਾ ਵਿੱਚ ਪੈ ਜਾਂਦਾ, ਕਿਉਂਕਿ ਮੈਂ ਆਪਣੀ ਪਤਨੀ ਨੂੰ ਪਿਛਲੇ ਇੱਕ ਸਾਲ ਤੋਂ ਕੋਈ ਪੈਸਾ ਨਹੀਂ ਭੇਜਿਆ ਸੀ। ਮੈਨੂੰ ਇੱਥੇ ਕੋਈ ਕੰਮ ਨਹੀਂ ਮਿਲ ਰਿਹਾ ਸੀ। ਇਸ ਵਾਰ ਉਸ ਆਦਮੀ ਨੇ ਮੇਰੀ ਪਤਨੀ ਨੂੰ 50 ਲੱਖ ਰੁਪਏ ਦਿੱਤੇ ਤਾਂ ਮੇਰੀ ਪਤਨੀ ਨੇ ਨਵਾਂ ਘਰ ਖਰੀਦ ਲਿਆ। ਜਦੋਂ ਮੇਰੀ ਪਤਨੀ ਨੇ ਵੀਡੀਓ ਕਾਲ 'ਤੇ ਮੈਨੂੰ ਉਹ ਘਰ ਵਿਖਾਇਆ ਤਾਂ ਮੈਂ ਉਸੇ ਸਮੇਂ ਭਾਰਤ ਵਾਪਸ ਆ ਗਿਆ। ਪਰ ਮੇਰਾ ਦਿਲ ਕੰਬ ਗਿਆ ਜਦੋਂ ਉਹ ਆਦਮੀ ਮੇਰੀ ਪਤਨੀ ਨਾਲ, ਮੇਰਾ ਨਾਂ ਗੁਰਪ੍ਰੀਤ ਹੈ, ਮੇਰੇ ਪਿਤਾ ਮਕੈਨਿਕ ਸਨ, ਇਹ ਬਿਲਡਿੰਗ ਦਾ ਕੰਮ ਕਰਦੇ ਸਨ। ਇੱਕ ਵਾਰ ਘਰੇਲੂ ਕੰਮ ਕਰਦੇ ਸਮੇਂ ਫਿਸਲ ਗਏ ਅਤੇ ਦੂਜੀ ਮੰਜ਼ਿਲ ਤੋਂ ਹੇਠਾਂ ਜ਼ਮੀਨ 'ਤੇ ਡਿੱਗੇ ਅਤੇ ਉਹਨਾਂ ਦੀ ਲੱਤ ਟੁੱਟ ਗਈ। ਕੁਝ ਸਮੇਂ ਲਈ ਕੰਮ ਬਿਲਕੁਲ ਬੰਦ ਹੋ ਗਿਆ ਅਤੇ ਮੇਰੀ ਬੱਚਤ ਇਲਾਜ 'ਤੇ ਖਰਚ 'ਤੇ ਹੋ ਗਈ, ਜਿਸ ਕਰਕੇ ਘਰ ਵਿੱਚ ਭੁੱਖਮਰੀ ਦੀ ਸਥਿਤੀ ਬਣ ਗਈ। ਮੈਂ ਆਪਣੇ ਪਿਤਾ ਜੀ ਦੀ ਮਦਦ ਕਰਨ ਦੇ ਇਰਾਦੇ ਨਾਲ ਛੋਟੇ-ਮੋਟੇ ਕੰਮ ਕਰਨੇ ਸ਼ੁਰੂ ਕਰ ਦਿੱਤੇ। ਜਦੋਂ ਪਿਤਾ ਜੀ ਦੀ ਸਿਹਤ ਵਿੱਚ ਸੁਧਾਰ ਹੋ ਗਿਆ ਤਾਂ ਉਹਨਾਂ ਨੇ ਦੁਬਾਰਾ ਕੰਮ ਕਰਨਾ ਸ਼ੁਰੂ ਕਰ ਦਿੱਤਾ, ਪਰ ਹਾਲਾਤ ਪਹਿਲਾਂ ਵਰਗੇ ਨਹੀਂ ਰਹੇ। ਇਸ ਲਈ ਉਹ ਦੁਬਾਰਾ ਘਰ ਦੇ ਹਾਲਾਤ ਨੂੰ ਸੰਭਾਲਣ ਦੇ ਯੋਗ ਨਹੀਂ ਸੀ। ਪਰ ਹੁਣ ਮੈਂ ਜਵਾਨ ਸੀ ਕਿ ਮੈਂ ਆਪਣੇ ਪੈਰਾਂ 'ਤੇ ਖੜ੍ਹਾ ਹੋਣ ਦੇ ਕਾਬਲ ਸੀ ਅਤੇ ਇੰਨਾ ਕਮਾ ਸਕਦਾ ਸੀ। ਘਰ ਵਿੱਚ ਖਾਣ ਪੀਣ ਦਾ ਇੰਤਜ਼ਾਮ ਹੋਣ ਲੱਗਾ। ਹੁਣ ਭੁੱਖ ਦੀ ਕੋਈ ਸਮੱਸਿਆ ਨਹੀਂ ਸੀ। ਮੇਰੀ ਮਾਂ ਨੇ ਮੇਰਾ ਆਪਣੇ ਦੋਸਤ ਦੀ ਧੀ ਨਾਲ ਵਿਆਹ ਕਰਵਾ ਦਿੱਤਾ। ਮੇਰੀ ਪਤਨੀ ਮੇਰੇ ਤੋਂ ਉਮਰ ਵਿੱਚ ਕਾਫੀ ਛੋਟੀ ਸੀ, ਪਰ ਬਹੁਤ ਹੀ ਹੁਸ਼ਿਆਰ ਅਤੇ ਸੋਹਣੀ ਸੀ। ਵਿਆਹ ਦੇ ਕੁਝ ਦਿਨਾਂ ਵਿੱਚ ਹੀ ਉਸਨੇ ਪੂਰਾ ਘਰ ਸੰਭਾਲ ਲਿਆ ਸੀ। ਹੁਣ ਮੈਂ ਵੀ 2-3 ਥਾਵਾਂ 'ਤੇ ਕੰਮ ਕਰਨ ਲੱਗਾ ਸੀ ਤਾਂ ਜੋ ਘਰ ਦੇ ਹਾਲਾਤ ਕੁਝ ਚੰਗੇ ਬਣ ਜਾਣ। ਵਿਆਹ ਦਾ ਕੁਝ ਸਮਾਂ ਇੱਦਾਂ ਹੀ ਹੱਸਦਿਆਂ ਖੇਡਦਿਆਂ ਗੁਜ਼ਰ ਗਿਆ। ਸਾਡੀਆਂ ਦੋ ਜੁੜਵਾਂ ਧੀਆਂ ਵੀ ਸਨ ਅਤੇ ਇਹਨਾਂ ਦੋਹਾਂ ਦੇ ਆਉਣ ਤੋਂ ਬਾਅਦ ਘਰ ਦੇ ਸਾਰੇ ਲੋਕ ਰੁੱਝ ਗਏ ਅਤੇ ਉਹਨਾਂ ਦੀਆਂ ਛੋਟੀਆਂ-ਛੋਟੀਆਂ ਸ਼ਰਾਰਤਾਂ ਕਰਕੇ ਘਰ ਦਾ ਮਾਹੌਲ ਬਹੁਤ ਵਧੀਆ ਹੋ ਗਿਆ। ਪਰ ਫਿਰ ਹਾਲਾਤ ਨੇ ਮੋੜ ਲਿਆ। ਮੇਰੇ ਪਿਤਾ ਜੀ ਨੂੰ ਇੱਕ ਵੱਡੇ ਘਰ ਦਾ ਪ੍ਰੋਜੈਕਟ ਤਿਆਰ ਕਰਨ ਦਾ ਕੰਮ ਮਿਲ ਗਿਆ, ਪਰ ਸਾਨੂੰ ਨਹੀਂ ਪਤਾ ਸੀ ਕਿ ਇਹ ਵੱਡਾ ਕੰਮ ਮੇਰੇ ਪਿਤਾ ਨੂੰ ਇੰਨੀ ਸ਼ਰਮ ਅਤੇ ਬਦਨਾਮੀ ਦੇਵੇਗਾ ਕਿ ਸਾਡਾ ਸਾਰਾ ਘਰ ਟੁੱਟ ਜਾਵੇਗਾ ਅਤੇ ਅਸੀਂ ਦੁਬਾਰਾ ਇਸ ਨੂੰ ਸੰਭਾਲ ਨਹੀਂ ਸਕਾਂਗੇ। ਪਾਪਾ ਘਰ ਬਣਾਉਣ ਵਿੱਚ ਕੁਝ ਰੁੱਝ ਗਏ ਅਤੇ ਪਹਿਲਾਂ ਨਾਲੋਂ ਜ਼ਿਆਦਾ ਲਗਨ ਅਤੇ ਮਿਹਨਤ ਨਾਲ ਕੰਮ ਕਰਨ ਲੱਗੇ। ਪਰ ਇੱਕ ਦਿਨ ਉਸ ਨੇ ਗਲਤੀ ਕੀਤੀ ਜਿਸ ਨੇ ਉਸ ਦੀ ਸਾਰੀ ਮਿਹਨਤ ਬਰਬਾਦ ਕਰ ਦਿੱਤੀ। ਲਗਭਗ ਇੱਕ ਮਹੀਨੇ ਦੀ ਮਿਹਨਤ ਤੋਂ ਬਾਅਦ ਪਿਤਾ ਜੀ ਨੇ ਉਸ ਘਰ ਦਾ ਢਾਂਚਾ ਤਿਆਰ ਕਰ ਲਿਆ। ਉਸ ਘਰ ਦੇ 2-3 ਦਰਵਾਜ਼ੇ ਦੂਜੇ ਪਾਸੇ ਬਣੇ ਪੋਰਸ਼ਨ ਦੇ ਵੱਲ ਖੁੱਲ੍ਹਦੇ ਸਨ ਅਤੇ ਉਸ ਹਿੱਸੇ ਵਿੱਚ ਘਰ ਦਾ ਮਾਲਕ ਰਹਿੰਦਾ ਸੀ। ਉਹ ਆਪਣੇ ਪੁੱਤਰ ਲਈ ਨਵਾਂ ਮਕਾਨ ਬਣਾ ਰਿਹਾ ਸੀ, ਕਿਉਂਕਿ ਉਸ ਨੇ ਆਪਣੇ ਪੁੱਤਰ ਦਾ ਵਿਆਹ ਕਰਵਾਉਣਾ ਸੀ। ਬੇਟੇ ਦੇ ਵਿਆਹ ਦੇ ਨਾਲ ਨਾਲ ਉਹ ਆਪਣੀ ਧੀ ਦਾ ਵਿਆਹ ਵੀ ਕਰ ਰਿਹਾ ਸੀ। ਉਹ ਬਹੁਤ ਅਮੀਰ ਪਰਿਵਾਰ ਸੀ, ਉਹਨਾਂ ਕੋਲ ਬਹੁਤ ਸਾਰਾ ਪੈਸਾ ਸੀ। ਨਵੇਂ ਘਰ ਵਿੱਚ ਬਹੁਤ ਸਾਰਾ ਪੈਸਾ ਲੱਗ ਰਿਹਾ ਸੀ। ਪਾਪਾ ਨੂੰ ਵੀ ਇਹੀ ਆਸ ਸੀ ਕਿ ਇਸ ਕੰਮ ਵਿੱਚ ਉਹਨਾਂ ਨੂੰ ਚੰਗੀ ਰਕਮ ਦੀ ਬਚਤ ਹੋਵੇ। ਉਹ ਹਰ ਰੋਜ਼ ਮੰਮੀ ਨੂੰ ਕਹਿੰਦੇ ਸੀ ਕਿ ਜੇਕਰ ਇਸ ਕੰਮ ਤੋਂ ਪੈਸੇ ਬਚ ਜਾਣਗੇ ਤਾਂ ਮੈਂ ਆਪਣੀ ਪੋਤੀ ਦੇ ਨਾਂ 'ਤੇ ਬੈਂਕ ਵਿੱਚ ਜਮ੍ਹਾਂ ਕਰਵਾ ਦੇਵਾਂਗਾ।
ਉਹਨਾਂ ਦੇ ਭਵਿੱਖ ਵਿੱਚ ਲਾਭ ਹੋਵੇਗਾ। ਪਾਪਾ ਅਕਸਰ ਦੇਰ ਤੱਕ ਇਕੱਲੇ ਕੰਮ ਕਰਦੇ ਸੀ। ਇੱਕ ਦਿਨ ਪਿਤਾ ਜੀ ਹੋਰ ਮਜ਼ਦੂਰਾਂ ਨਾਲ ਕੰਮ ਕਰ ਰਹੇ ਸੀ। ਘਰ ਦੇ ਮਾਲਕ ਨੇ ਆ ਕੇ ਕਿਹਾ ਕਿ ਪਰਿਵਾਰ ਦੇ ਸਾਰੇ ਮੈਂਬਰ ਐਮਰਜੈਂਸੀ ਕਾਰਨ ਕਿਤੇ ਜਾ ਰਹੇ ਨੇ। ਪਾਪਾ ਤੇ ਉਹਨਾਂ ਦੇ ਮਜ਼ਦੂਰ ਜੇਕਰ ਚਾਹੁਣ ਤਾਂ ਆਪਣਾ ਕੰਮ ਛੱਡ ਕੇ ਜਾ ਸਕਦੇ ਹਨ, ਕਿਉਂਕਿ ਉਹਨਾਂ ਦੀ ਵਾਪਸੀ ਦਾ ਕੋਈ ਪਤਾ ਨਹੀਂ। ਪਾਪਾ ਨੇ ਦੇਖਿਆ ਕਿ ਅਜੇ ਪੂਰਾ ਦਿਨ ਬਾਕੀ ਸੀ। ਪਾਪਾ ਲਾਲਚ ਵਿੱਚ ਆ ਗਏ ਕਿ ਦਿਨ ਖਰਾਬ ਕਰਨ ਨਾਲੋਂ ਚੰਗਾ ਹੈ ਉਹ ਕੰਮ ਕਰਕੇ। ਪਾਪਾ ਨੇ ਘਰ ਦੇ ਮਾਲਕ ਨੂੰ ਕਿਹਾ ਕਿ ਉਹ ਆਰਾਮ ਨਾਲ ਆਪਣਾ ਘਰ ਬੰਦ ਕਰਕੇ ਚਲੇ ਜਾਣ, ਮੈਂ ਆਪਣਾ ਕੰਮ ਪੂਰਾ ਕਰਕੇ ਹੀ ਵਾਪਸ ਜਾਵਾਂਗਾ। ਘਰ ਦੇ ਮਾਲਕ ਨੇ ਸਿਰ ਹਿਲਾਇਆ ਤੇ ਉਹ ਆਪਣਾ ਘਰ ਬੰਦ ਕਰਕੇ ਚਲੇ ਗਏ। ਉਸ ਦਿਨ ਮਜ਼ਦੂਰ ਵੀ ਵਿਹਲੇ ਹੋ ਕੇ ਸ਼ਾਮ ਨੂੰ ਸਮੇਂ ਸਿਰ ਚਲੇ ਗਏ ਤੇ ਪਿਤਾ ਜੀ ਇਕੱਲੇ ਕੰਮ ਕਰਨ ਵਿੱਚ ਰੁੱਝ ਗਏ। ਸਮਾਂ ਪੂਰਾ ਹੋਣ 'ਤੇ ਪਿਤਾ ਜੀ ਵੀ ਗੇਟ ਨੂੰ ਤਾਲਾ ਲਗਾ ਕੇ ਘਰ ਪਰਤ ਆਏ। ਉਸ ਰਾਤ ਉਹ ਬਹੁਤ ਖੁਸ਼ ਸਨ ਕਿ ਕੰਮ ਜਲਦੀ ਖਤਮ ਹੋ ਜਾਵੇਗਾ ਤੇ ਉਹਨਾਂ ਨੂੰ ਪੈਸੇ ਮਿਲ ਜਾਣਗੇ। ਸਾਡੇ ਇੱਥੇ ਤੀਜੇ ਬੱਚੇ ਦਾ ਵੀ ਕੁਝ ਦਿਨਾਂ ਵਿੱਚ ਹੀ ਜਨਮ ਹੋਣ ਵਾਲਾ ਸੀ। ਦੇਰ ਰਾਤ ਤੱਕ ਘਰ ਦੇ ਸਾਰੇ ਮੈਂਬਰ ਬੈਠੇ ਨਿੱਕੇ ਮਹਿਮਾਨ ਦੇ ਆਉਣ ਬਾਰੇ ਗੱਲਾਂ ਕਰ ਰਹੇ ਸੀ। ਫਿਰ ਪਿਤਾ ਜੀ ਦੀ ਥੱਕੇ ਹੋਏ ਸੌ ਗਏ। ਅਗਲੀ ਸਵੇਰ ਕਿਸੇ ਦੇ ਦਰਵਾਜ਼ਾ ਖੜਕਾਉਣ ਕਾਰਨ ਸਾਡੀ ਅੱਖ ਖੁੱਲ੍ਹੀ। ਅਸੀਂ ਸਾਰੇ ਘਬਰਾ ਕੇ ਖੜ੍ਹੇ ਹੋ ਗਏ। ਜਦੋਂ ਮੈਂ ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਮੈਂ ਹੈਰਾਨ ਰਹਿ ਗਿਆ, ਕਿਉਂਕਿ ਪੁਲਿਸ ਸਾਹਮਣੇ ਖੜ੍ਹੀ ਸੀ। ਉਹਨਾਂ ਨੇ ਪਿਤਾ ਜੀ ਨੂੰ ਪੁੱਛਿਆ। ਇਸ ਦੌਰਾਨ ਪਿਤਾ ਜੀ ਵੀ ਦਰਵਾਜ਼ੇ 'ਤੇ ਆ ਗਏ। ਜਦੋਂ ਪਾਪਾ ਨੇ ਉਹਨਾਂ ਦੇ ਸਵਾਲ 'ਤੇ ਆਪਣੀ ਜਾਣ ਪਹਿਚਾਣ ਕਰਵਾਈ ਤਾਂ ਉਹਨਾਂ ਨੇ ਕਿਹਾ ਕਿ ਤੁਹਾਨੂੰ ਸਾਡੇ ਨਾਲ ਥਾਣੇ ਜਾਣਾ ਪਵੇਗਾ। ਅਸੀਂ ਸਾਰੇ ਪਰਿਵਾਰਿਕ ਮੈਂਬਰ ਇਸ ਗੱਲ ਤੋਂ ਘਬਰਾ ਗਏ। ਜਦੋਂ ਮੈਂ ਘਬਰਾਏ ਹੋਏ ਨੇ ਉਹਨਾਂ ਤੋਂ ਪੁੱਛਿਆ ਤਾਂ ਉਹਨਾਂ ਨੇ ਪਹਿਲਾਂ ਮੇਰੇ ਪਾਪਾ ਵੱਲ ਦੇਖਿਆ ਅਤੇ ਫਿਰ ਉਹਨਾਂ ਦੀ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਿਆ। ਅਸੀਂ ਪਾਪਾ ਦੀ ਗਲਤੀ ਜਾਣਨ ਤੋਂ ਪਹਿਲਾਂ ਸਾਰੇ ਸਦਮੇ ਵਿੱਚ ਆ ਗਏ ਕਿ ਜੇਕਰ ਪੁਲਿਸ ਕਿਸੇ ਇਲਜ਼ਾਮ ਵਿੱਚ ਪਾਪਾ ਨੂੰ ਲੈ ਗਏ ਤਾਂ ਪੁਲਿਸ ਤੋਂ ਛੁਟਕਾਰਾ ਪਾਉਣਾ ਔਖਾ ਹੋ ਜਾਵੇਗਾ। ਪਾਪਾ ਨੇ ਵਾਰ-ਵਾਰ ਪੁੱਛਣ 'ਤੇ ਪੁਲਿਸ ਵਾਲਿਆਂ ਨੇ ਦੱਸਿਆ ਕਿ ਜਿਸ ਘਰ ਨੂੰ ਪਾਪਾ ਬਣਾ ਰਹੇ ਹਨ, ਉੱਥੇ ਕਾਫੀ ਮਾਤਰਾ ਵਿੱਚ ਸੋਨਾ ਅਤੇ ਨਕਦੀ ਚੋਰੀ ਹੋ ਗਈ। ਉਹਨਾਂ ਨੇ ਦੱਸਿਆ ਕਿ ਚੋਰ ਨਵੇਂ ਬਣੇ ਮਕਾਨ ਅਤੇ ਪੁਰਾਣੇ ਪੋਛਣ ਵਾਲੇ ਦਰਵਾਜ਼ੇ ਦਾ ਤਾਲਾ ਤੋੜ ਕੇ ਅੰਦਰ ਦਾਖਲ ਹੋਏ ਅਤੇ ਉਹ ਸਾਰਾ ਸਮਾਨ ਚੋਰੀ ਕਰਕੇ ਲੈ ਗਏ। ਪਰਿਵਾਰਕ ਮੈਂਬਰਾਂ ਨੇ ਸਾਰਾ ਸ਼ੱਕ ਪਿਤਾ ਜੀ ਤੇ ਉਸ ਦੇ ਨਾਲ ਕੰਮ ਕਰਨ ਵਾਲੇ ਮਜ਼ਦੂਰਾਂ 'ਤੇ ਕੀਤਾ। ਇਸ ਮਕਾਨ ਮਾਲਕ ਨੇ ਪੁਲਿਸ ਨੂੰ ਦੱਸਿਆ ਸੀ ਕਿ ਮਕੈਨਿਕ ਅਤੇ ਮਜ਼ਦੂਰ ਸਾਰਾ ਦਿਨ ਘਰ ਵਿੱਚ ਘੁੰਮਦੇ ਰਹਿੰਦੇ ਸੀ ਅਤੇ ਹਰ ਚੀਜ਼ ਨੂੰ ਦੇਖਦੇ ਰਹਿੰਦੇ ਸੀ ਅਤੇ ਜਦੋਂ ਐਮਰਜੈਂਸੀ ਵਿੱਚ ਘਰੋਂ ਗਏ ਤਾਂ ਮਕੈਨਿਕ ਅਤੇ ਮਜ਼ਦੂਰ ਮੌਕਾ ਦੇਖ ਕੇ ਉੱਥੇ ਰੁਕ ਗਏ ਅਤੇ ਗਏ। ਸਾਡੇ ਜਾਣ ਤੋਂ ਬਾਅਦ ਉਹਨਾਂ ਨੇ ਆਸਾਨੀ ਨਾਲ ਚੋਰੀ ਕਰ ਲਈ। ਪਾਪਾ ਸਹੁੰਆਂ ਖਾ ਰਹੇ ਸੀ ਕਿ ਇਹ ਮੇਰਾ ਇਲਜ਼ਾਮ ਝੂਠਾ ਹੈ, ਮੈਂ ਉਸ ਘਰ ਦਾ ਇੱਕ ਰੁਪਈਆ ਵੀ ਨਹੀਂ ਚੁੱਕਿਆ। ਮੈਂ ਮੇਰੇ ਪਿਤਾ ਜੀ ਦੇ ਦੱਸਣ ਤੋਂ ਪਹਿਲਾਂ ਹੀ ਜਾਣਦਾ ਸੀ ਕਿ ਮੇਰੇ ਪਿਤਾ ਜੀ ਨੇ ਔਖੇ ਸਮੇਂ ਵਿੱਚ ਬੜੀ ਮਿਹਨਤ ਤੋਂ ਕੰਮ ਲਿਆ ਸੀ, ਮਿਹਨਤ ਮਜ਼ਦੂਰੀ ਕੀਤੀ ਸੀ, ਪਰ ਉਸ ਨੇ ਕਦੇ ਵੀ ਕੋਈ ਗਲਤ ਕੰਮ ਨਹੀਂ ਕੀਤਾ ਸੀ। ਇਸ ਲਈ ਉਹ ਚੋਰੀ ਕਰਨ ਦੇ ਬਾਰੇ ਸੋਚ ਵੀ ਨਹੀਂ ਸਕਦੇ ਸੀ। ਕਈ ਵਾਰ ਤਾਂ ਅਸੀਂ ਪਾਣੀ ਪੀ ਕੇ ਹੀ ਸੌਂ ਜਾਂਦੇ ਸੀ, ਕਿਉਂਕਿ ਘਰ ਵਿੱਚ ਖਾਣ ਲਈ ਆਟਾ ਜਾਂ ਸਬਜ਼ੀ ਨਹੀਂ ਹੁੰਦੀ ਸੀ। ਪਹਿਲਾਂ ਉਹਨਾਂ ਨੇ ਕਦੇ ਇਹ ਗੁਨਾਹ ਨਹੀਂ ਕੀਤਾ ਤਾਂ ਹੁਣ ਪਿਤਾ ਜੀ ਨੂੰ ਕੀ ਲੋੜ ਸੀ?
ਕਿਉਂਕਿ ਹੁਣ ਸਾਡੇ ਘਰ ਦੇ ਹਾਲਾਤ ਕੁਝ ਠੀਕ ਹੋ ਗਏ ਸੀ। ਫਿਰ ਪੁਲਿਸ ਵਾਲਿਆਂ ਨੇ ਸਾਡੇ ਪੂਰੇ ਘਰ ਦੀ ਤਲਾਸ਼ੀ ਲਈ ਅਤੇ ਚੋਰੀ ਹੋਏ ਸਮਾਨ ਦੀ ਤਲਾਸ਼ੀ ਸ਼ੁਰੂ ਕਰ ਦਿੱਤੀ। ਪਰ ਘਰ ਵਿੱਚ ਸੋਨੇ ਦੀ ਇੱਕ ਅੰਗੂਠੀ ਵੀ ਮੌਜੂਦ ਨਹੀਂ ਸੀ। ਜਦੋਂ ਪੁਲਿਸ ਵਾਲਿਆਂ ਨੂੰ ਕੁਝ ਨਹੀਂ ਮਿਲਿਆ ਤਾਂ ਉਹਨਾਂ ਨੇ ਮੇਰੇ ਪਿਤਾ ਜੀ ਨੂੰ ਗ੍ਰਿਫਤਾਰ ਕਰ ਲਿਆ। ਉਹ ਮੇਰੇ ਪਿਤਾ ਜੀ ਨੂੰ ਕਾਲਰ ਤੋਂ ਫੜ ਕੇ ਘੜੀਸਦੇ ਹੋਏ ਉੱਥੋਂ ਲੈ ਕੇ ਗਏ। ਮੇਰੀਆਂ ਅੱਖਾਂ ਲਈ ਸਭ ਤੋਂ ਦਰਦਨਾਕ ਦਿਨ ਸੀ। ਮੈਨੂੰ ਇੰਨੀ ਤਕਲੀਫ ਤਾਂ ਉਦੋਂ ਵੀ ਨਹੀਂ ਹੋਈ ਸੀ ਜਦੋਂ ਪਾਪਾ ਦਾ ਐਕਸੀਡੈਂਟ ਹੋਇਆ ਸੀ ਅਤੇ ਉਹਨਾਂ ਦੀ ਲੱਤ ਟੁੱਟ ਗਈ ਸੀ ਅਤੇ ਉਹਨਾਂ ਨੂੰ ਖੂਨ ਨਾਲ ਲੱਥ-ਪੱਥ ਹਸਪਤਾਲ ਲਿਜਾਇਆ ਗਿਆ। ਪਿਤਾ ਜੀ ਨੂੰ ਮੇਰੇ ਘਰ ਤੋਂ ਬਾਹਰ ਨਿਕਲਦੇ ਸਮੇਂ ਬੜੇ ਸਤਿਕਾਰ ਨਾਲ ਹੱਥ ਫੜ ਕੇ ਬਾਹਰ ਤੱਕ ਲੈ ਜਾਂਦਾ ਸੀ। ਅੱਜ ਉਸ ਨੂੰ ਮੇਰੀਆਂ ਅੱਖਾਂ ਸਾਹਮਣੇ ਬੇਰਹਿਮੀ ਨਾਲ ਘੜੀਸਿਆ। ਸਾਡੇ ਕਾਨੂੰਨ ਅਤੇ ਸਮਾਜ ਵਿੱਚ ਸਿਰਫ ਪੈਸੇ ਦੀ ਹੀ ਇੱਜ਼ਤ ਹੁੰਦੀ ਹੈ। ਇੱਥੇ ਉਮਰ ਦਾ ਕੋਈ ਸਨਮਾਨ ਨਹੀਂ ਹੁੰਦਾ ਅਤੇ ਸ਼ਾਇਦ ਇਹੀ ਕਾਰਨ ਸੀ ਸਾਡਾ ਦੇਸ਼ ਕਦੇ ਵੀ ਤਰੱਕੀ ਨਹੀਂ ਕਰ ਸਕਿਆ। ਇੱਥੇ ਗਰੀਬਾਂ ਨਾਲ ਉਹਨਾਂ ਦਾ ਜ਼ੁਲਮ ਸਾਬਤ ਕਰਨ ਤੋਂ ਪਹਿਲਾਂ ਹੀ ਅਪਰਾਧੀਆਂ ਵਾਂਗ ਸਲੂਕ ਕੀਤਾ ਜਾਂਦਾ ਹੈ। ਮੇਰੇ ਪਾਪਾ ਨੂੰ ਮਾਰ ਰਹੇ ਸੀ ਅਤੇ ਮੇਰੀਆਂ ਧੀਆਂ ਡਰੀਆਂ ਹੋਈਆਂ ਸੀ। ਮੇਰੀ ਪਤਨੀ ਆਪਣੇ ਭਾਰੇ ਸਰੀਰ ਨਾਲ ਮੇਰੀ ਡਰੀ ਹੋਈ ਮਾਂ ਨੂੰ ਸੰਭਾਲ ਰਹੀ ਸੀ ਅਤੇ ਕਦੇ ਆਪਣੀਆਂ ਧੀਆਂ ਨੂੰ ਦਿਲਾਸਾ ਦੇਣ ਦੀ ਕੋਸ਼ਿਸ਼ ਕਰ ਰਹੀ ਸੀ। ਮੈਂ ਆਪਣੀ ਮਾਂ ਨੂੰ ਦਿਲਾਸਾ ਦਿੱਤਾ ਅਤੇ ਦਰਵਾਜ਼ਾ ਬੰਦ ਕਰਨ ਲਈ ਕਿਹਾ। ਮੈਂ ਘਰੋਂ ਸਿੱਧਾ ਥਾਣੇ ਚਲਾ ਗਿਆ। ਮੈਂ ਆਪਣੇ ਪਿਤਾ ਜੀ ਨੂੰ ਮਿਲਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਮੈਨੂੰ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ। ਕਾਫੀ ਭੱਜ ਦੌੜ ਤੋਂ ਬਾਅਦ ਮੈਨੂੰ ਮੇਰੇ ਇੱਕ ਦੋਸਤ ਨੇ ਦੱਸਿਆ ਕਿ ਉਸਦਾ ਭਰਾ ਥਾਣੇ ਵਿੱਚ ਛੋਟਾ ਕਾਂਸਟੇਬਲ ਹੈ। ਉਹ ਇਸ ਸਬੰਧ ਵਿੱਚ ਮੇਰੀ ਮਦਦ ਤਾਂ ਨਹੀਂ ਕਰ ਸਕਦਾ, ਪਰ ਮੇਰੇ ਪਿਤਾ ਜੀ ਬਾਰੇ ਪਤਾ ਕਰਕੇ ਮੈਨੂੰ ਦੱਸ ਸਕਦਾ ਆ। ਉਸਨੇ ਹੀ ਮੈਨੂੰ ਦੱਸਿਆ ਕਿ ਪਿਤਾ ਜੀ ਔਰ ਮਜ਼ਦੂਰਾਂ ਨੂੰ ਵੀ ਖਾਲੀ ਹੱਥ ਥਾਣੇ ਲਿਆਂਦਾ ਗਿਆ। ਸਾਰਿਆਂ ਨੇ ਇਹੀ ਬਿਆਨ ਦਿੱਤਾ ਕਿ ਉਹ ਜਲਦੀ ਆਪਣਾ ਕੰਮ ਮੁਕਾ ਕੇ ਉੱਥੋਂ ਚਲੇ ਗਏ ਸੀ। ਥੋੜ੍ਹੀ ਜਿਹੀ ਪੁੱਛਗਿੱਛ ਤੋਂ ਬਾਅਦ ਉਹਨਾਂ ਨੂੰ ਛੱਡ ਦਿੱਤਾ ਗਿਆ ਅਤੇ ਚੋਰੀ ਦਾ ਸਾਰਾ ਦੋਸ਼ ਮੇਰੇ ਪਿਤਾ ਜੀ 'ਤੇ ਆ ਗਿਆ। ਪਾਪਾ ਨੂੰ ਸਜ਼ਾ ਮਿਲ ਗਈ ਅਤੇ ਉਸ ਨੂੰ ਘਰ ਦੇ ਮਾਲਕ ਨੇ ਕਿਹਾ ਸੀ, ਜਦੋਂ ਤੱਕ ਪਾਪਾ ਉਸ ਦਾ ਸੋਨਾ ਅਤੇ ਪੈਸੇ ਵਾਪਸ ਨਹੀਂ ਕਰ ਦਿੰਦੇ, ਉਦੋਂ ਤੱਕ ਉਸ ਨੂੰ ਜੇਲ੍ਹ ਵਿੱਚ ਰੱਖਿਆ ਜਾਵੇਗਾ। ਮੈਂ ਉਸ ਘਰ ਦਾ ਪਤਾ ਲਿਆ ਅਤੇ ਉੱਥੇ ਪਹੁੰਚ ਕੇ ਉਹਨਾਂ ਸਾਰਿਆਂ ਤੋਂ ਚੋਰੀ ਹੋਣ ਦੀ ਜਾਣਕਾਰੀ ਲਈ। ਚੋਰੀ ਦਾ ਅਫਸੋਸ ਕਰਨ ਲਈ ਉੱਥੇ ਬਹੁਤ ਸਾਰੇ ਲੋਕ ਇਕੱਠੇ ਹੋ ਗਏ ਸਨ। ਮੈਂ ਉਸ ਮਾਲਕ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਮੇਰੇ ਪਿਤਾ ਜੀ ਚੋਰ ਨਹੀਂ ਹਨ। ਮੈਂ ਹੱਥ ਜੋੜ ਕੇ ਉਸ ਆਦਮੀ ਨੂੰ ਬੇਨਤੀ ਕੀਤੀ ਕਿ ਤੁਸੀਂ ਪੁਲਿਸ ਨਾਲ ਸੰਪਰਕ ਕਰੋ ਅਤੇ ਅਸਲ ਚੋਰ ਨੂੰ ਲੱਭਣ ਦੀ ਕੋਸ਼ਿਸ਼ ਕਰੋ, ਕਿਉਂਕਿ ਮੇਰੇ ਪਿਤਾ ਜੀ ਸਾਰੀ ਉਮਰ ਜੇਲ੍ਹ ਵਿੱਚ ਬੈਠੇ ਰਹੇ ਤਾਂ ਫਿਰ ਵੀ ਤੁਹਾਨੂੰ ਕਦੇ ਵੀ ਆਪਣਾ ਸਮਾਨ ਵਾਪਸ ਨਹੀਂ ਮਿਲੇਗਾ। ਮੇਰੇ ਪਿਤਾ ਜੀ ਨੇ ਚੋਰੀ ਨਹੀਂ ਕੀਤੀ। ਮੇਰੇ ਵਾਰ-ਵਾਰ ਕਹਿਣ 'ਤੇ ਉਹ ਆਦਮੀ ਗੁੱਸੇ 'ਚ ਆ ਗਿਆ ਅਤੇ ਮੇਰੇ ਨਾਲ ਧੱਕਾ ਮੁੱਕੀ ਕਰਨ ਲੱਗਾ। ਪਤਾ ਨਹੀਂ ਗੁੱਸੇ ਵਿੱਚ ਮੈਨੂੰ ਕੀ ਕੁਝ ਕਹਿ ਰਿਹਾ ਸੀ। ਤੁਸੀਂ ਗਰੀਬ ਲੋਕ ਦੁਨੀਆ ਦੇ ਸਾਹਮਣੇ ਭੋਲੇ ਬਣਦੇ ਰਹਿੰਦੇ ਹੋ। ਤੁਸੀਂ ਆਪਣੇ ਆਪ ਨੂੰ ਬੇਕਸੂਰ ਸਾਬਿਤ ਕਰਦੇ ਹੋ, ਪਰ ਅਸਲ ਵਿੱਚ ਤੁਸੀਂ ਲੋਕਾਂ ਦੇ ਘਰ ਖਾਲੀ ਕਰਕੇ ਆਪਣੀ ਜਾਇਦਾਦ ਬਣਾ ਲੈਂਦੇ ਹੋ।
ਮੈਂ ਚੁੱਪਚਾਪ ਉਸ ਵੱਲ ਦੇਖਦਾ ਰਿਹਾ। ਮੇਰੇ ਵਾਰ-ਵਾਰ ਕਹਿਣ ਦੇ ਬਾਵਜੂਦ ਉਸ ਨੇ ਆਪਣੀ ਜ਼ੁਬਾਨ ਬੰਦ ਨਹੀਂ ਕੀਤੀ। ਅਸਲ ਵਿੱਚ ਉਹਨਾਂ ਨੇ ਮੇਰੇ ਮੂੰਹ 'ਤੇ ਥੱਪੜ ਵੀ ਮਾਰੇ ਅਤੇ ਮੈਨੂੰ ਘਰ ਤੋਂ ਬਾਹਰ ਕੱਢ ਦਿੱਤਾ। ਉਹ ਵਿਅਕਤੀ ਮੇਰੀ ਕੋਈ ਵੀ ਗੱਲ ਸੁਣਨ ਲਈ ਤਿਆਰ ਨਹੀਂ ਸੀ। ਉਸ ਦੇ ਨਾਲ ਖੜ੍ਹੇ ਕੁਝ ਪੜ੍ਹੇ ਲਿਖੇ ਲੋਕ ਵੀ ਸਨ, ਜੋ ਮੇਰੇ ਨਾਲ ਹੋ ਰਹੇ ਇਸ ਵਿਵਹਾਰ ਤੋਂ ਦੁਖੀ ਹੋ ਰਹੇ ਸਨ। ਉਹ ਲੋਕ ਉਸ ਵਿਅਕਤੀ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਸਨ, ਪਰ ਉਹ ਕਿਸੇ ਦੀ ਗੱਲ ਨਹੀਂ ਸੁਣ ਰਿਹਾ ਸੀ। ਜਦੋਂ ਲੋਕਾਂ ਨੇ ਉਸ ਨੂੰ ਰੋਕਿਆ ਤਾਂ ਉਸ ਵਿਅਕਤੀ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਕਿ ਮੇਰੇ ਬੱਚਿਆਂ ਦਾ ਵਿਆਹ ਹੋਣ ਵਾਲਾ ਸੀ। ਮੈਂ ਕੁਝ ਦਿਨ ਪਹਿਲਾਂ ਹੀ ਉਹ ਸਾਰੇ ਗਹਿਣੇ ਘਰ ਲੈ ਕੇ ਆਇਆ ਸੀ ਅਤੇ ਉਹ ਉਸਦੇ ਪਿਤਾ ਨੇ ਚੋਰੀ ਕਰ ਲਈ। ਉਹ ਵਿਅਕਤੀ ਕਹਿਣ ਲੱਗਾ, ਮੈਂ ਆਪਣੀ ਧੀ ਅਤੇ ਮੁੰਡੇ ਦੇ ਸਹੁਰਿਆਂ ਨੂੰ ਕੀ ਮੂੰਹ ਦਿਖਾਵਾਂਗਾ? ਪਰ ਮੈਂ ਸੋਚ ਰਿਹਾ ਸੀ ਕਿ ਉਹ ਬਿਨਾਂ ਕਿਸੇ ਸਬੂਤ ਦੇ ਗਰੀਬ ਵਿਅਕਤੀ ਨੂੰ ਜੇਲ੍ਹ ਵਿੱਚ ਬੰਦ ਕਰਕੇ, ਉਸਦੇ ਪਰਿਵਾਰ ਨੂੰ ਤੰਗ ਪਰੇਸ਼ਾਨ ਕਰਕੇ ਉਹਨਾਂ ਨੂੰ ਕੀ ਸੋਨਾ ਮਿਲ ਜਾਵੇਗਾ? ਮੈਂ ਨਿਰਾਸ਼ ਹੋ ਕੇ ਘਰ ਆ ਗਿਆ ਅਤੇ ਘਰ ਆ ਕੇ ਦਰਵਾਜ਼ਾ ਬੰਦ ਦੇਖ ਕੇ ਹੈਰਾਨ ਰਹਿ ਗਿਆ। ਮੈਂ ਘਬਰਾ ਗਿਆ ਅਤੇ ਆਪਣੇ ਗੁਆਂਢੀਆਂ ਦਾ ਦਰਵਾਜ਼ਾ ਖੜਕਾਇਆ ਅਤੇ ਆਪਣੀ ਪਤਨੀ ਅਤੇ ਮੇਰੀ ਮਾਂ ਬਾਰੇ ਪੁੱਛਿਆ ਤਾਂ ਉਹਨਾਂ ਨੇ ਕਿਹਾ, ਸ਼ਾਮ ਨੂੰ ਤੁਹਾਡੀ ਪਤਨੀ ਦੀ ਤਬੀਅਤ ਅਚਾਨਕ ਵਿਗੜ ਗਈ ਸੀ ਅਤੇ ਤੁਹਾਡੀ ਮਾਂ ਉਸ ਨੂੰ ਨਜ਼ਦੀਕੀ ਹਸਪਤਾਲ ਲੈ ਗਈ। ਮੈਂ ਕਾਹਲੀ ਨਾਲ ਉੱਥੇ ਪਹੁੰਚ ਗਿਆ। ਜਦੋਂ ਮੈਂ ਉੱਥੇ ਪਹੁੰਚਿਆ ਤਾਂ ਮੇਰੇ ਸਾਹਮਣੇ ਮੇਰੀ ਮਾਂ ਉਦਾਸ ਖੜ੍ਹੀ ਸੀ। ਜਦੋਂ ਮੈਂ ਮਾਂ ਕੋਲ ਪਹੁੰਚਿਆ ਤਾਂ ਉਹ ਉਮੀਦ ਭਰੇ ਲਹਿਜੇ ਵਿੱਚ ਪਿਤਾ ਜੀ ਬਾਰੇ ਪੁੱਛਣ ਲੱਗੀ। ਮੈਂ ਨਿਰਾਸ਼ ਹੋ ਕੇ ਆਪਣਾ ਸਿਰ ਝੁਕਾ ਲਿਆ ਅਤੇ ਉਹ ਚੁੱਪ ਰਹੀ। ਮੈਂ ਮਾਂ ਨੂੰ ਦਿਲਾਸਾ ਦਿੱਤਾ ਅਤੇ ਆਪਣੀ ਪਤਨੀ ਬਾਰੇ ਪੁੱਛਿਆ ਤਾਂ ਇੱਕ ਨਰਸ ਮੈਨੂੰ ਵਧਾਈ ਦੇਣ ਲੱਗੀ, ਕਿਉਂਕਿ ਇੱਕ ਵਾਰ ਫਿਰ ਮੇਰੇ ਇੱਕ ਧੀ ਹੋਈ ਸੀ। ਜਿਵੇਂ ਹੀ ਮੈਨੂੰ ਇਹ ਖ਼ਬਰ ਮਿਲੀ, ਮੇਰੀ ਮਾਂ ਦਾ ਸਬਰ ਟੁੱਟ ਗਿਆ ਅਤੇ ਫੁੱਟ-ਫੁੱਟ ਕੇ ਰੋਣ ਲੱਗ ਪਈ। ਜਦੋਂ ਮੈਂ ਉਹਨਾਂ ਨੂੰ ਚੁੱਪ ਕਰਵਾਉਣ ਲੱਗਾ ਤਾਂ ਉਹ ਕਹਿਣ ਲੱਗੀ ਕਿ ਕਾਸ਼ ਅਸੀਂ ਲਾਲਚ ਨਾ ਕਰਦੇ ਅਤੇ ਤੁਹਾਡੇ ਪਿਤਾ ਜੀ ਉਹ ਕੰਮ ਲੈਣ ਤੋਂ ਇਨਕਾਰ ਕਰ ਦਿੰਦੇ। ਉਸ ਦੀ ਸਿਹਤ ਹੁਣ ਪਹਿਲਾਂ ਵਰਗੀ ਨਹੀਂ ਰਹੀ। ਮੈਂ ਆਪਣੀ ਮਾਂ ਨੂੰ ਦਿਲਾਸਾ ਦਿੱਤਾ ਅਤੇ ਕਿਹਾ ਕਿ ਪਾਪਾ ਬੇਕਸੂਰ ਹਨ ਅਤੇ ਜਲਦੀ ਹੀ ਇਹ ਸਾਬਤ ਵੀ ਹੋ ਜਾਵੇਗਾ। ਜਦੋਂ ਮੇਰੀ ਪਤਨੀ ਦੀ ਹਾਲਤ ਸੁਧਰੀ ਤਾਂ ਅਸੀਂ ਉਸ ਨੂੰ ਘਰ ਲੈ ਆਂਦਾ। ਮੈਂ ਆਪਣੇ ਪਿਤਾ ਜੀ ਲਈ ਇੱਧਰ ਉੱਧਰ ਜਾਂਦਾ ਰਿਹਾ ਅਤੇ ਨਿੱਤ ਦੀ ਬੇਇੱਜ਼ਤੀ ਅਤੇ ਸ਼ਰਮ ਨੂੰ ਭੁੱਲ ਕੇ 2-3 ਵਾਰ ਉਸ ਮਾਲਕ ਦੇ ਕੋਲ ਗਿਆ, ਕਿਉਂਕਿ ਮੈਂ ਗਰੀਬ ਵਿਅਕਤੀ ਵਕੀਲ ਨਹੀਂ ਕਰ ਸਕਦਾ ਸੀ। ਮੇਰੇ ਕੋਲ ਤਾਂ ਸਿਰਫ ਪਰਮਾਤਮਾ ਦਾ ਸਹਾਰਾ ਸੀ ਅਤੇ ਉਸ ਤੋਂ ਬਾਅਦ ਉਸ ਵਿਅਕਤੀ ਦਾ ਸਹਾਰਾ। ਜੇ ਉਹ ਪਾਪਾ ਨੂੰ ਬੇਕਸੂਰ ਸਮਝ ਕੇ ਉਸ ਨੂੰ ਮਾਫ਼ ਕਰ ਦਿੰਦੇ ਤਾਂ ਹੀ ਪਾਪਾ ਜੇਲ੍ਹ ਤੋਂ ਬਾਹਰ ਆ ਸਕਦੇ ਸਨ, ਪਰ ਉਹ ਬੰਦਾ ਮੇਰੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਸੀ। ਉਸ ਨੂੰ ਪੂਰਾ ਯਕੀਨ ਸੀ ਅਸੀਂ ਉਸ ਦੇ ਸਾਰੇ ਪੈਸੇ ਅਤੇ ਗਹਿਣੇ ਲੁਕੋ ਰੱਖੇ ਹਨ। ਉਹ ਹਰ ਵਾਰ ਇਹੀ ਗੱਲ ਦੁਹਰਾਉਂਦਾ ਸੀ ਕਿ ਜੇ ਮੈਂ ਉਸ ਦਾ ਸਮਾਨ ਉਸ ਨੂੰ ਵਾਪਸ ਕਰ ਦੇਵਾਂ ਤਾਂ ਉਹ ਮੇਰੇ ਪਿਤਾ ਨੂੰ ਮਾਫ਼ ਕਰ ਦੇਵੇਗਾ, ਉਸ ਨੂੰ ਜੇਲ੍ਹ ਵਿੱਚੋਂ ਵੀ ਬਾਹਰ ਕਢਵਾ ਦੇਵੇਗਾ। ਪਰ ਮੈਂ ਉਸ ਦਾ ਸੋਨਾ ਅਤੇ ਪੈਸਾ ਕਿੱਥੋਂ ਵਾਪਸ ਕਰਦਾ? ਮੇਰੇ ਪਿਤਾ ਜੀ ਨੇ ਕੋਈ ਚੋਰੀ ਨਹੀਂ ਕੀਤੀ ਸੀ। ਉਹ ਬਿਲਕੁਲ ਬੇਕਸੂਰ ਸੀ ਅਤੇ ਬਿਨਾਂ ਕੋਈ ਜੁਰਮ ਕੀਤੇ ਜੇਲ੍ਹ ਵਿੱਚ ਸਜ਼ਾ ਕੱਟ ਰਿਹਾ ਸੀ। ਉਸ ਦੌਰਾਨ ਜਦੋਂ ਮੇਰੇ ਪਾਪਾ ਨਾਲ ਮਿਲਣਾ ਸੰਭਵ ਹੋਇਆ, ਮੈਂ ਉਹਨਾਂ ਨੂੰ ਮਿਲਣ ਲਈ ਜੇਲ੍ਹ ਗਿਆ ਅਤੇ ਉਹਨਾਂ ਦੀ ਹਾਲਤ ਦੇਖ ਕੇ ਮੇਰਾ ਸਬਰ ਟੁੱਟ ਗਿਆ। ਉਹ ਬਹੁਤ ਬੁਰੀ ਹਾਲਤ ਵਿੱਚ ਜੇਲ੍ਹ ਦੇ ਕੋਨੇ ਵਿੱਚ ਬੈਠੇ ਸਨ। ਜਦੋਂ ਮੈਂ ਆਪਣੀ ਧੀ ਬਾਰੇ ਦੱਸਿਆ ਤਾਂ ਉਹ ਬਹੁਤ ਖੁਸ਼ ਹੋਏ ਅਤੇ ਕਿਹਾ ਕਿ ਆਪਣੀ ਧੀਆਂ ਨੂੰ ਮੇਰੇ ਬਾਰੇ ਕੁਝ ਨਾ ਦੱਸਣਾ, ਉਹਨਾਂ ਨੂੰ ਕਹਿਣਾ ਕਿ ਮੈਂ ਕਿਸੇ ਕੰਮ ਲਈ ਕਿਸੇ ਹੋਰ ਸ਼ਹਿਰ ਗਿਆ। ਮੈਂ ਨਹੀਂ ਚਾਹੁੰਦਾ ਕਿ ਉਹ ਇਹ ਸੋਚਣ ਕਿ ਉਹਨਾਂ ਦਾ ਦਾਦਾ ਸੱਚਮੁੱਚ ਚੋਰ ਹੈ। ਇਹਨਾਂ ਸ਼ਬਦਾਂ ਨਾਲ ਮੇਰਾ ਮਨ ਬਹੁਤ ਦੁਖੀ ਹੋ ਗਿਆ। ਗਰੀਬੀ ਕਈ ਵਾਰ ਇਨਸਾਨ ਨੂੰ ਬਹੁਤ ਲਾਚਾਰ ਬਣਾ ਦਿੰਦੀ। ਹੁਣ ਪਹਿਲੀ ਵਾਰ ਮੈਨੂੰ ਗਰੀਬ ਹੋਣ 'ਤੇ ਦੁੱਖ ਹੋਇਆ ਸੀ। ਪਹਿਲੀ ਵਾਰ ਮੈਂ ਸੋਚਿਆ ਕਿ ਜੇਕਰ ਮੈਂ ਅਮੀਰ ਹੁੰਦਾ, ਅੱਜ ਹਾਲਾਤ ਕੁਝ ਹੋਰ ਹੁੰਦੇ। ਮੇਰੇ ਪਿਤਾ ਨੂੰ ਬੇਕਸੂਰ ਹੁੰਦੇ ਹੋਏ ਵੀ ਜੇਲ੍ਹ ਨਾ ਜਾਣਾ ਪੈਂਦਾ ਅਤੇ ਮੈਨੂੰ ਕਿਸੇ ਦੀ ਮਿੰਨਤ ਨਾ ਕਰਨੀ ਪੈਂਦੀ। ਮੈਂ ਆਪਣੇ ਪਿਤਾ ਨੂੰ ਇਹ ਗੱਲ ਦੁਹਰਾਈ ਤਾਂ ਉਹ ਮੈਨੂੰ ਸਮਝਾਉਣ ਲੱਗੇ ਕਿ ਗਰੀਬੀ ਕੋਈ ਮਾੜੀ ਚੀਜ਼ ਨਹੀਂ ਹੈ। ਮਨੁੱਖ ਦੀ ਸਥਿਤੀ ਅਤੇ ਉਸਦੇ ਜੀਵਨ ਨੂੰ ਤੈਅ ਕਰਨ ਵਾਲਾ ਸਿਰਫ ਪਰਮਾਤਮਾ ਹੀ ਹੈ ਅਤੇ ਇੱਕ ਗੱਲ ਹਮੇਸ਼ਾ ਯਾਦ ਰੱਖਣਾ ਕਿ ਪਰਮਾਤਮਾ ਕਦੇ ਅਨਿਆਏ ਨਹੀਂ ਕਰਦਾ। ਗਰੀਬਾਂ ਨੂੰ ਗਾਲ੍ਹਾਂ ਕੱਢਣ ਵਾਲੇ ਜ਼ਮੀਨ 'ਤੇ ਰਹਿਣ ਵਾਲੇ ਉਹ ਲੋਕ ਹਨ ਜਿਨ੍ਹਾਂ ਨੇ ਗਰੀਬਾਂ ਨੂੰ ਜ਼ੁਲਮ ਦੀ ਚੱਕੀ ਵਿੱਚ ਪੀਸ ਕੇ ਆਪਣੇ ਆਪ ਨੂੰ ਰੱਬ ਸਮਝ ਲਿਆ। ਮੈਂ ਆਪਣੇ ਪਿਤਾ ਨੂੰ ਦਿਲਾਸਾ ਦਿੱਤਾ ਅਤੇ ਘਰ ਵਾਪਸ ਆ ਗਿਆ ਅਤੇ ਉਸ ਤੋਂ ਬਾਅਦ ਪੂਰਾ ਇੱਕ ਸਾਲ ਬੀਤ ਗਿਆ ਅਤੇ ਮੈਂ ਆਪਣੇ ਪਿਤਾ ਨੂੰ ਬੇਕਸੂਰ ਸਾਬਤ ਨਹੀਂ ਕਰ ਸਕਿਆ। ਮੇਰੇ ਕੋਲ ਇੰਨੇ ਪੈਸੇ ਨਹੀਂ ਸਨ ਕਿ ਮੈਂ ਇੱਕ ਚੰਗਾ ਵਕੀਲ ਕਰ ਸਕਾਂ ਅਤੇ ਆਪਣੇ ਪਿਤਾ ਲਈ ਕੇਸ ਲੜ ਸਕਾਂ। ਗਰੀਬਾਂ ਦੀ ਕੋਈ ਨਹੀਂ ਸੁਣਦਾ। ਜੇ ਤੁਹਾਡੇ ਕੋਲ ਪੈਸਾ ਹੈ ਤਾਂ ਹਰ ਕੋਈ ਤੁਹਾਡੀ ਮਦਦ ਕਰਨ ਲਈ ਅੱਗੇ ਆਉਂਦਾ ਹੈ। ਸਾਡੇ ਸਾਰੇ ਰਿਸ਼ਤੇਦਾਰਾਂ ਨੇ ਮੂੰਹ ਫੇਰ ਲਿਆ। ਸਾਡੇ ਘਰ ਕੋਈ ਨਹੀਂ ਆਉਂਦਾ ਸੀ। ਸਾਰਿਆਂ ਨੇ ਸੋਚਿਆ ਜੇ ਉਹ ਸਾਡੇ ਘਰ ਆਏ ਤਾਂ ਅਸੀਂ ਉਹਨਾਂ ਤੋਂ ਪੈਸੇ ਮੰਗਾਂਗੇ। ਇਸ ਮਾੜੇ ਸਮੇਂ ਵਿੱਚ ਕਿਸੇ ਨੇ ਸਾਥ ਨਹੀਂ ਦਿੱਤਾ। ਉਲਟਾ ਉਹ ਮੇਰੇ ਪਿਤਾ ਨੂੰ ਚੋਰ ਕਹਿਣ ਲੱਗੇ, ਪਰ ਮੇਰੇ ਪਿਤਾ ਜੀ ਚੋਰ ਨਹੀਂ ਸਨ। ਮੈਂ ਆਪਣੇ ਪਿਤਾ ਜੀ ਲਈ ਇਹ ਸ਼ਬਦ ਨਹੀਂ ਸੁਣ ਸਕਦਾ ਸੀ। ਹੌਲੀ ਹੌਲੀ ਮੈਂ ਲੋਕਾਂ ਨੂੰ ਮਿਲਣਾ ਬੰਦ ਕਰ ਦਿੱਤਾ। ਮਾੜੇ ਸਮੇਂ ਵਿੱਚ ਹੀ ਆਪਣਿਆਂ ਅਤੇ ਦੂਜਿਆਂ ਦੀ ਪਛਾਣ ਹੁੰਦੀ ਹੈ। ਮਾੜੇ ਸਮੇਂ ਵਿੱਚ ਸਾਡਾ ਆਪਣਾ ਕੋਈ ਨਹੀਂ ਸੀ। ਪੂਰਾ ਇੱਕ ਸਾਲ ਬੀਤ ਗਿਆ ਅਤੇ ਮੈਂ ਆਪਣੇ ਪਿਤਾ ਜੀ ਨੂੰ ਬੇਕਸੂਰ ਸਾਬਤ ਨਹੀਂ ਕਰ ਸਕਿਆ। ਇਸ ਇੱਕ ਸਾਲ ਵਿੱਚ ਇੱਕ ਰਾਤ ਵੀ ਅਜਿਹੀ ਨਹੀਂ ਸੀ ਜਿਸ ਵਿੱਚ ਮੈਂ ਸ਼ਾਂਤੀ ਨਾਲ ਸੁੱਤਾ ਸੀ। ਮੇਰੇ ਪਿਤਾ ਜੀ ਦਾ ਉਹ ਬੇਵੱਸ ਚਿਹਰਾ ਮੈਨੂੰ ਤੜਫਾਉਂਦਾ ਰਹਿੰਦਾ ਸੀ। ਉਸ ਦੀਆਂ ਅੱਖਾਂ ਵਿਚਲੀ ਬੇਵੱਸੀ ਮੈਨੂੰ ਅੰਦਰੋਂ ਝੰਜੋੜ ਦਿੰਦੀ ਸੀ। ਮੈਂ ਆਪਣੇ ਪਿਤਾ ਜੀ ਲਈ ਕੁਝ ਕਰਨ ਦੇ ਯੋਗ ਨਹੀਂ ਸੀ। ਹਰ ਵਾਰ ਮੈਨੂੰ ਆਪਣੇ ਪਿਤਾ ਜੀ ਨੂੰ ਮਿਲਣ ਲਈ ਜੇਲ੍ਹ ਜਾਣਾ ਪੈਂਦਾ ਸੀ। ਪਾਪਾ ਦਾ ਘਰ ਵਾਪਸ ਆਉਣਾ ਨਸੀਬ ਨਾ ਹੋਇਆ। ਜੇਲ੍ਹ ਵਿੱਚ ਰਹਿੰਦੇ ਉਹ ਬਿਮਾਰ ਅਤੇ ਕਮਜ਼ੋਰ ਹੋ ਗਏ। ਮੈਂ ਆਪਣੇ ਮਾਤਾ ਪਿਤਾ ਦੇ ਦੁੱਖਾਂ ਕਾਰਨ ਬਹੁਤ ਦੁਖੀ ਹੋ ਗਿਆ ਅਤੇ ਇੱਕ ਸਾਲ ਮੇਰੀ ਮਾਂ ਦਾ ਸਬਰ ਵੀ ਮੁੱਕ ਗਿਆ ਅਤੇ ਉਹ ਮੇਰੇ ਪਿਤਾ ਦੀ ਉਡੀਕ ਵਿੱਚ ਇਸ ਸੰਸਾਰ ਨੂੰ ਛੱਡ ਕੇ ਚਲੇ ਗਏ। ਮੈਂ ਅਜੇ ਪਿਤਾ ਜੀ ਨੂੰ ਮਾਂ ਦੀ ਮੌਤ ਬਾਰੇ ਦੱਸਣ ਬਾਰੇ ਸੋਚ ਹੀ ਰਿਹਾ ਸੀ ਕਿ ਇੱਕ ਦਿਨ ਸਾਨੂੰ ਪਿਤਾ ਜੀ ਦੀ ਮੌਤ ਦੀ ਖਬਰ ਮਿਲ ਗਈ। ਉਹ ਦੋਵੇਂ ਦੁਨੀਆਂ ਵੱਲੋਂ ਦਿੱਤੇ ਦੁੱਖ ਅਤੇ ਬੇਇੱਜ਼ਤੀ ਨੂੰ ਸਹਾਰ ਨਾ ਸਕੇ ਤੇ ਇਸ ਸੰਸਾਰ ਨੂੰ ਛੱਡ ਕੇ ਚਲੇ ਗਏ। ਮੈਂ ਉਹਨਾਂ ਦੀ ਮੌਤ 'ਤੇ ਦੁੱਖ ਨੂੰ ਆਪਣੇ ਦਿਲ ਵਿੱਚ ਲੈ ਕੇ ਆਪਣੀ ਪਤਨੀ ਅਤੇ ਬੱਚਿਆਂ ਦਾ ਪਾਲਣ ਪੋਸ਼ਣ ਕਰਨ ਲਈ ਮਜ਼ਦੂਰੀ ਕਰਨ ਲੱਗ ਪਿਆ। ਪਰ ਪਤਾ ਨਹੀਂ ਕਿਸਮਤ ਨੂੰ ਕੀ ਮਨਜ਼ੂਰ ਸੀ ਜੋ ਮੇਰਾ ਕੰਮ ਹਰ ਪਾਸੇ ਤੋਂ ਬੰਦ ਹੋਣ ਲੱਗਾ। ਮੈਂ 2 ਸਾਲ ਮਿਹਨਤ ਕਰਨ ਵਿੱਚ ਖਰਾਬ ਕਰ ਦਿੱਤੇ, ਪਰ ਹੁਣ ਘਰ ਵਿੱਚ ਖਾਣ ਲਈ ਕੁਝ ਨਹੀਂ ਸੀ। ਮੈਂ ਆਪਣੀਆਂ ਮਾਸੂਮ ਕੁੜੀਆਂ ਨੂੰ ਭੁੱਖਾ ਨਹੀਂ ਰੋਂਦੇ ਦੇਖ ਸਕਦਾ ਸੀ। ਇੱਕ ਦਿਨ ਮੈਂ ਆਪਣੇ ਇੱਕ ਦੋਸਤ ਦੇ ਅੱਗੇ ਬਹੁਤ ਹੱਥ ਪੈਰ ਜੋੜੇ ਤੇ ਉਸ ਤੋਂ ਕਰਜ਼ ਲੈ ਕੇ ਅਮਰੀਕਾ ਚਲਾ ਗਿਆ। ਉੱਥੇ ਇੱਕ ਮਾਲ ਵਿੱਚ ਸਫਾਈ ਦਾ ਕੰਮ ਸ਼ੁਰੂ ਕਰ ਦਿੱਤਾ, ਪਰ ਮੈਂ ਘਰ ਪੈਸੇ ਨਹੀਂ ਭੇਜ ਸਕਿਆ, ਕਿਉਂਕਿ ਜਿਸ ਆਦਮੀ ਨੇ ਮੈਨੂੰ ਨੌਕਰੀ 'ਤੇ ਰੱਖਿਆ ਹੋਇਆ ਸੀ, ਉਹ ਧੋਖੇ ਨਾਲ ਮੇਰੀ ਅੱਧੀ ਤੋਂ ਜ਼ਿਆਦਾ ਤਨਖਾਹ ਆਪ ਲੈ ਰਿਹਾ ਸੀ ਅਤੇ ਇਹ ਗੱਲ ਮੈਨੂੰ ਪਰੇਸ਼ਾਨ ਕਰ ਰਹੀ ਸੀ। ਪਰ ਮੈਂ ਕੁਝ ਨਹੀਂ ਕਰ ਸਕਦਾ ਸੀ। ਮੈਨੂੰ ਜੋ ਪੈਸੇ ਮਿਲਦੇ ਸੀ, ਉਹ ਆਪਣੇ ਖਰਚੇ ਲਈ ਵਰਤ ਲੈਂਦਾ ਸੀ। ਮੈਂ 1 ਰੁਪਈਆ ਵੀ ਘਰ ਨਹੀਂ ਭੇਜ ਸਕਿਆ। ਪਰ ਇੱਕ ਦਿਨ ਮੇਰੀ ਪਤਨੀ ਨੇ ਮੈਨੂੰ ਫੋਨ 'ਤੇ ਦੱਸਿਆ ਕਿ ਤੁਹਾਡੇ ਵੱਲੋਂ ਭੇਜੇ 2 ਲੱਖ ਰੁਪਏ ਨਾਲ ਮੈਂ ਆਪਣੀਆਂ ਧੀਆਂ ਲਈ ਖਰੀਦਦਾਰੀ ਕੀਤੀ ਹੈ ਅਤੇ ਛੋਟਾ ਮੋਟਾ ਕਰਜ਼ ਵੀ ਉਤਾਰ ਦਿੱਤਾ ਹੈ। ਇਹ ਸੁਣ ਕੇ ਮੈਂ ਬਹੁਤ ਹੈਰਾਨ ਹੋਇਆ, ਕਿਉਂਕਿ ਮੈਂ ਤਾਂ ਘਰ 1 ਰੁਪਈਆ ਵੀ ਨਹੀਂ ਭੇਜਿਆ ਸੀ। ਪਰ ਮੈਂ ਅਸਲ ਵਿੱਚ ਆਪਣੀ ਪਤਨੀ ਅਤੇ ਆਪਣੀ ਧੀ ਦੀ ਖੁਸ਼ੀ ਲਈ ਚੁੱਪ ਹੀ ਹੋ ਗਿਆ ਅਤੇ ਕਾਲ ਡਿਸਕਨੈਕਟ ਕਰਨ ਤੋਂ ਬਾਅਦ ਮੈਂ ਡੂੰਘੀਆਂ ਸੋਚਾਂ ਵਿੱਚ ਚਲਾ ਗਿਆ। ਮੈਂ ਅਜੇ ਉਸ ਗੱਲ ਨੂੰ ਭੁੱਲ ਵੀ ਨਹੀਂ ਸਕਿਆ ਸੀ। ਅਗਲੇ ਮਹੀਨੇ ਫਿਰ ਮੇਰੀ ਪਤਨੀ ਨੇ ਕਿਹਾ ਕਿ ਇਸ ਵਾਰ ਤੁਸੀਂ ਜੋ 2 ਲੱਖ ਰੁਪਏ ਭੇਜੇ ਸਨ, ਉਸ ਨਾਲ ਮੈਂ ਕੁਝ ਘਰੇਲੂ ਸਮਾਨ ਖਰੀਦ ਲਿਆ ਅਤੇ ਸਾਡੀਆਂ ਧੀਆਂ ਦਾ ਸਕੂਲ ਵਿੱਚ ਦਾਖਲਾ ਕਰਾ ਦਿੱਤਾ। ਮੈਂ ਇਹ ਸੁਣ ਕੇ ਹੈਰਾਨ ਰਹਿ ਗਿਆ। ਮੈਂ ਆਪਣੀ ਪਤਨੀ ਨੂੰ ਪੁੱਛਿਆ ਕਿ ਪੈਸੇ ਕਿਸ ਨੇ ਦਿੱਤੇ, ਤਾਂ ਉਸਨੇ ਕਿਹਾ ਕਿ ਜੋ ਆਦਮੀ ਆਇਆ ਸੀ, ਉਸਨੇ ਕਿਹਾ ਸੀ ਕਿ ਇਹ ਪੈਸੇ ਤੁਹਾਡੇ ਪਤੀ ਨੇ ਭੇਜੇ ਆ। ਮੈਂ ਆਪਣੀ ਪਤਨੀ ਨੂੰ ਰੋਕਣਾ ਚਾਹੁੰਦਾ ਸੀ, ਪਰ ਹਰ ਵਾਰ ਮੇਰੀਆਂ ਧੀਆਂ ਉਹਨਾਂ ਪੈਸਿਆਂ ਨਾਲ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਦੀਆਂ ਸਨ ਅਤੇ ਖੁਸ਼ੀ-ਖੁਸ਼ੀ ਨਾਲ ਮੈਨੂੰ ਦੱਸਦੀਆਂ, ਤਾਂ ਮੇਰੀ ਵੀ ਜ਼ੁਬਾਨ ਬੰਦ ਹੋ ਜਾਂਦੀ। ਅਤੇ ਜਦੋਂ ਮੇਰੀ ਵੱਡੀ ਧੀ ਨੇ ਖੁਸ਼ੀ ਨਾਲ ਮੈਨੂੰ ਦੱਸਿਆ ਕਿ ਮੰਮੀ ਨੇ ਮੈਨੂੰ ਸਕੂਲ ਵਿੱਚ ਦਾਖਲ ਕਰਵਾ ਦਿੱਤਾ ਹੈ ਅਤੇ ਮੈਂ ਹਰ ਰੋਜ਼ ਸਕੂਲ ਜਾਂਦੀ ਹਾਂ, ਇਸ ਲਈ ਮੈਂ ਉਸ ਦੀ ਖੁਸ਼ੀ ਨੂੰ ਖਰਾਬ ਨਹੀਂ ਕਰਨਾ ਚਾਹੁੰਦਾ ਸੀ। ਮੈਂ ਉਸ ਦੀ ਖੁਸ਼ੀ ਭਰੀ ਆਵਾਜ਼ ਨੂੰ ਉਦਾਸੀ ਵਿੱਚ ਨਹੀਂ ਬਦਲਣਾ ਚਾਹੁੰਦਾ ਸੀ। ਪਰ ਹੁਣ ਮੇਰੀ ਪਤਨੀ ਨੂੰ ਲਗਾਤਾਰ ਕਈ ਮਹੀਨਿਆਂ ਤੋਂ ਇਸ ਤਰ੍ਹਾਂ 2 ਲੱਖ ਰੁਪਏ ਮਿਲਣ ਲੱਗੇ, ਇਸ ਲਈ ਹੁਣ ਮੈਂ ਚਿੰਤਾ ਵਿੱਚ ਸੀ। ਮੈਨੂੰ ਨਹੀਂ ਪਤਾ ਸੀ ਕਿ ਉਹ ਕੌਣ ਦਿੰਦਾ ਸੀ। ਮੇਰੀ ਪਤਨੀ ਇੱਕ ਜਵਾਨ ਔਰਤ ਸੀ ਅਤੇ ਮੈਂ ਤਿੰਨ ਧੀਆਂ ਦਾ ਪਿਤਾ ਸੀ। ਇਹ ਗੱਲ ਹੁਣ ਮੈਨੂੰ ਪਰੇਸ਼ਾਨ ਕਰ ਰਹੀ ਸੀ। ਇੰਨੀ ਵੱਡੀ ਰਕਮ ਦੇ ਬਦਲੇ ਕੱਲ੍ਹ ਨੂੰ ਉਹ ਕੁਝ ਵੀ ਕੀਤਾ ਜਾ ਸਕਦਾ ਹੈ। ਇਸ ਵਾਰ ਮੇਰੀ ਪਤਨੀ ਨੇ ਮੇਰੀ ਜਾਨ ਹੀ ਕੱਢ ਦਿੱਤੀ, ਕਿਉਂਕਿ ਇਸ ਵਾਰ ਉਸ ਵਿਅਕਤੀ ਨੇ 50 ਲੱਖ ਦੀ ਪੂਰੀ ਰਕਮ ਹੀ ਦੇ ਦਿੱਤੀ ਅਤੇ ਮੇਰੀ ਪਤਨੀ ਨੇ ਨਵਾਂ ਘਰ ਵੀ ਖਰੀਦ ਲਿਆ। ਇਸ ਵਾਰ ਮੈਂ ਆਪਣੇ ਸਾਰੇ ਕੰਮ ਕਾਰ ਛੱਡ ਕੇ ਭਾਰਤ ਵਾਪਸ ਪਹੁੰਚ ਗਿਆ। ਘਰ ਦੇ ਹਾਲਾਤ ਬਦਲ ਗਏ ਸਨ। ਘਰ ਵਿੱਚ ਚੰਗਾ ਖਾਣ ਪੀਣ ਤੇ ਮੇਰੀ ਪਤਨੀ ਨੂੰ ਹਰ ਮਹੀਨੇ ਮਿਲਣ ਵਾਲੇ 2 ਲੱਖ ਵਿੱਚੋਂ ਮੇਰਾ ਕਰਜ਼ਾ ਵੀ ਅਦਾ ਕਰਦੀ ਸੀ। ਉਸਨੇ ਨਵਾਂ ਘਰ ਵੀ ਖਰੀਦ ਲਿਆ। ਮੇਰੀ ਜ਼ਿੰਦਗੀ ਸੌਖੀ ਹੋ ਗਈ, ਪਰ ਮੈਨੂੰ ਪੈਸੇ ਦੇਣ ਵਾਲੇ ਵਿਅਕਤੀ ਦਾ ਨਾਂ ਅਤੇ ਇੰਨੇ ਪੈਸੇ ਦੇਣ ਦਾ ਕਾਰਨ ਪਤਾ ਕਰਨਾ ਸੀ।
ਮੈਂ ਮਹੀਨਾ ਖਤਮ ਹੋਣ ਦਾ ਇੰਤਜ਼ਾਰ ਕਰਨ ਲੱਗਾ ਅਤੇ ਜਦੋਂ ਉਹ ਆਦਮੀ ਪੈਸੇ ਦੇਣ ਆਇਆ ਤਾਂ ਮੈਂ ਦਰਵਾਜ਼ਾ ਖੋਲ੍ਹਿਆ। ਮੈਨੂੰ ਦੇਖ ਕੇ ਉਹ ਆਦਮੀ ਡਰ ਗਿਆ। ਮੈਂ ਉਸ ਨੂੰ ਰੋਕ ਕੇ ਸ਼ਾਂਤੀ ਨਾਲ ਪੁੱਛਿਆ ਕਿ ਤੂੰ ਕੌਣ ਹੈ ਤੇ ਹਰ ਮਹੀਨੇ ਮੇਰੇ ਘਰ ਪੈਸੇ ਦੇਣ ਕਿਉਂ ਆਉਂਦਾ ਹੈ? ਮੇਰੇ ਸਵਾਲ 'ਤੇ ਉਸ ਨੇ ਸਿਰ ਝੁਕਾ ਲਿਆ ਤੇ ਕੁਝ ਨਾ ਬੋਲਿਆ। ਮੈਨੂੰ ਗੁੱਸਾ ਆ ਗਿਆ। ਮੈਂ ਕਿਹਾ, ਦੱਸ ਤੂੰ ਕੌਣ ਹੈ, ਮੇਰੇ ਘਰ ਪੈਸੇ ਕਿਉਂ ਦਿੰਦਾ ਹੈ? ਤਾਂ ਉਸ ਆਦਮੀ ਨੇ ਕਿਹਾ ਕਿ ਮੈਂ ਉਸੇ ਆਦਮੀ ਦਾ ਪੁੱਤਰ ਹਾਂ ਜਿਸ ਇਨਸਾਨ ਨੇ ਤੇਰੇ ਪਿਤਾ ਨੂੰ ਚੋਰੀ ਦੇ ਦੋਸ਼ ਵਿੱਚ ਜੇਲ੍ਹ ਕਰਵਾ ਦਿੱਤੀ ਸੀ। ਇਹ ਸੁਣ ਕੇ ਮੇਰੇ ਅੰਦਰ ਗੁੱਸੇ ਦੀ ਲਹਿਰ ਦੌੜ ਗਈ, ਪਰ ਮੈਂ ਉਸ ਨੂੰ ਉਸਦੇ ਪਿਤਾ ਵਾਂਗ ਘਰੋਂ ਬਾਹਰ ਨਹੀਂ ਕੱਢ ਸਕਦਾ ਸੀ। ਪਰ ਮੈਂ ਉਸ ਨੂੰ ਇਹ ਜ਼ਰੂਰ ਕਿਹਾ ਕਿ ਮੈਂ ਤੇਰੇ ਵਰਗੇ ਪੱਥਰ ਦਿਲ ਲੋਕਾਂ ਦਾ ਪੈਸਾ ਨਹੀਂ ਲੈਣਾ ਚਾਹੁੰਦਾ, ਇਸ ਲਈ ਇਹ ਪੈਸਾ ਵਾਪਸ ਲੈ ਜਾ। ਮੇਰੀ ਗੱਲ ਸੁਣ ਕੇ ਉਸ ਲੜਕੇ ਨੇ ਕਿਹਾ, ਤੁਸੀਂ ਇਹ ਨਹੀਂ ਜਾਣਨਾ ਚਾਹੋਗੇ ਕਿ ਮੈਂ ਤੁਹਾਡੇ ਘਰ ਇੰਨੀ ਵੱਡੀ ਰਕਮ ਕਿਉਂ ਦਿੰਦਾ। ਉਸਦਾ ਇਹ ਸਵਾਲ ਜਾਣ ਕੇ ਹੈਰਾਨ ਰਹਿ ਗਿਆ। ਮੈਂ ਕਾਰਨ ਜਾਣਨਾ ਚਾਹੁੰਦਾ ਸੀ। ਜਦੋਂ ਮੈਂ ਚੁੱਪ ਰਿਹਾ ਤਾਂ ਉਸ ਲੜਕੇ ਨੇ ਮੈਨੂੰ ਸਭ ਕੁਝ ਦੱਸ ਦਿੱਤਾ ਤੇ ਉਸਦੇ ਇਹ ਜਵਾਬ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਉਸ ਮੁੰਡੇ ਵੱਲ ਦੇਖ ਰਿਹਾ ਸੀ ਤੇ ਮੇਰੀਆਂ ਅੱਖਾਂ ਹੰਝੂਆਂ ਨਾਲ ਭਿੱਜ ਗਈਆਂ। ਉਹ ਦੱਸਣ ਲੱਗਾ ਕਿ ਜਦੋਂ ਮੇਰੇ ਘਰ ਚੋਰੀ ਹੋਈ ਸੀ ਤਾਂ ਮੈਂ ਹੋਸਟਲ ਵਿੱਚ ਹੀ ਰਹਿ ਕੇ ਪੜ੍ਹਦਾ ਸੀ। ਮੈਂ ਆਪਣੇ ਵੱਡੇ ਭਰਾ ਤੇ ਭੈਣ ਦੇ ਵਿਆਹ ਲਈ ਉਸੇ ਦਿਨ ਘਰ ਆਇਆ ਸੀ। ਜਦੋਂ ਮੈਂ ਉਸ ਦਿਨ ਘਰ ਪਹੁੰਚਿਆ ਤਾਂ ਤੁਸੀਂ ਮੇਰੇ ਪਿਤਾ ਜੀ ਅੱਗੇ ਹੱਥ ਪੈਰ ਜੋੜ ਕੇ ਆਪਣੇ ਪਿਤਾ ਜੀ ਨੂੰ ਬੇਕਸੂਰ ਕਹਿ ਰਹੇ ਸੀ ਤੇ ਕਹਿ ਰਹੇ ਸੀ ਕਿ ਮੇਰੇ ਪਿਤਾ ਜੀ ਚੋਰ ਨਹੀਂ, ਉਸ ਨੇ ਤੁਹਾਡੇ ਘਰੋਂ ਕੁਝ ਚੋਰੀ ਨਹੀਂ ਕੀਤਾ, ਉਹਨਾਂ ਨੂੰ ਪੁਲਿਸ ਤੋਂ ਰਿਹਾ ਕਰਵਾ ਦਿਓ ਅਤੇ ਤੁਹਾਨੂੰ ਮੇਰੇ ਪਿਤਾ ਦੇ ਹੱਥੋਂ ਧੱਕੇ ਅਤੇ ਕੁੱਟ ਖਾਣੀ ਪਈ। ਤੇਰੀ ਹਾਲਤ ਦੇਖ ਕੇ ਮੈਂ ਬਹੁਤ ਦੁਖੀ ਹੋਇਆ। ਮੈਨੂੰ ਤੁਹਾਡੇ ਚਿਹਰੇ ਤੋਂ ਇੰਝ ਮਹਿਸੂਸ ਹੋਇਆ ਜਿਵੇਂ ਤੁਸੀਂ ਸੱਚ ਬੋਲ ਰਹੇ ਸੀ। ਤੁਹਾਡਾ ਪਿਤਾ ਚੋਰੀ ਨਹੀਂ ਕਰ ਸਕਦਾ ਸੀ ਕਿਉਂਕਿ ਸੱਚ ਤੁਹਾਡੇ ਚਿਹਰੇ 'ਤੇ ਸਾਫ਼ ਦਿਖ ਰਿਹਾ ਸੀ। ਤੇ ਫਿਰ ਮੁੰਡੇ ਨੇ ਦੱਸਿਆ ਕਿ ਮੇਰੇ ਘਰ ਹੋਈ ਚੋਰੀ ਪਿੱਛੇ ਮੇਰੀ ਭੈਣ ਦਾ ਹੱਥ ਸੀ। ਉਸ ਦਾ ਕਿਸੇ ਲੜਕੇ ਨਾਲ ਅਫੇਅਰ ਚੱਲ ਰਿਹਾ ਸੀ ਤੇ ਉਹ ਆਪਣੇ ਵਿਆਹ ਤੋਂ ਦੁਖੀ ਸੀ। ਉਸ ਦਿਨ ਮਾਤਾ ਪਿਤਾ ਨਾਲ ਘਰੋਂ ਨਿਕਲਦੇ ਸਾਰ ਹੀ ਉਸ ਨੇ ਖੁਦ ਹੀ ਆਪਣੇ ਪ੍ਰੇਮੀ ਨੂੰ ਕਿਹਾ ਕਿ ਉਹ ਘਰ ਖਾਲੀ ਹੈ ਤੇ ਫਿਰ ਜਿਵੇਂ ਹੀ ਤੇਰਾ ਪਿਤਾ ਘਰੋਂ ਨਿਕਲਿਆ ਤਾਂ ਮੇਰੀ ਭੈਣ ਦੇ ਪ੍ਰੇਮੀ ਆਪਣੇ ਦੋਸਤਾਂ ਨਾਲ ਘਰ ਵਿੱਚ ਦਾਖਲ ਹੋ ਉਹ ਪੈਸੇ ਅਤੇ ਸੋਨਾ ਚੋਰੀ ਕਰਕੇ ਭੱਜ ਗਿਆ ਤੇ ਦੋਹਾਂ ਵਿਚਾਲੇ ਤੈਅ ਹੋਇਆ ਸੀ ਕਿ ਉਹ ਘਰੋਂ ਭੱਜ ਕੇ ਵਿਆਹ ਕਰ ਲੈਣਗੇ। ਉਹ ਮੁੰਡਾ ਚੋਰੀ ਕਰਕੇ ਮੇਰੀ ਭੈਣ ਨੂੰ ਧੋਖਾ ਦੇ ਕੇ ਚਲਾ ਗਿਆ ਅਤੇ ਕਦੇ ਵਾਪਸ ਨਾ ਆਇਆ। ਮੇਰੀ ਭੈਣ ਦਾ ਵਿਆਹ ਹੋ ਗਿਆ, ਪਰ ਉਸ ਮੁੰਡੇ ਨੇ ਮੇਰੀ ਭੈਣ ਨੂੰ ਬਲੈਕਮੇਲ ਕਰਕੇ ਹੋਰ ਪੈਸੇ ਮੰਗਣ ਲੱਗਾ ਕਿ ਜੇਕਰ ਤੂੰ ਮੈਨੂੰ ਹੋਰ ਪੈਸੇ ਨਾ ਦਿੱਤੇ ਤਾਂ ਮੈਂ ਸਭ ਨੂੰ ਤੇਰੀ ਸੱਚਾਈ ਦੱਸ ਦਿਆਂਗਾ। ਤੇ ਫਿਰ ਮੇਰੀ ਭੈਣ ਦੇ ਪਤੀ ਨੂੰ ਵੀ ਇਸ ਬਾਰੇ ਪਤਾ ਲੱਗ ਗਿਆ ਤੇ ਉਸਨੇ ਮੇਰੀ ਭੈਣ ਨੂੰ ਤਲਾਕ ਦੇ ਕੇ ਘਰ ਭੇਜ ਦਿੱਤਾ। ਜਦੋਂ ਮੈਨੂੰ ਸੱਚਾਈ ਦਾ ਪਤਾ ਲੱਗਾ ਤਾਂ ਮੈਂ ਵੀ ਆਪਣੇ ਪਿਤਾ ਨੂੰ ਉਸ ਗਰੀਬ ਮਜ਼ਦੂਰ ਨੂੰ ਜੇਲ੍ਹ ਵਿੱਚੋਂ ਛੁਡਵਾਉਣ ਲਈ ਮਨਾਉਣਾ ਸ਼ੁਰੂ ਕਰ ਦਿੱਤਾ, ਕਿਉਂਕਿ ਉਹ ਬੇਕਸੂਰ ਸੀ। ਪਰ ਮੇਰੇ ਪਿਤਾ ਜੀ ਆਪਣੀ ਇੱਜ਼ਤ ਕਰਕੇ ਚੁੱਪ ਰਹੇ। ਤੁਹਾਡੇ ਪਿਤਾ ਨੂੰ ਬੇਕਸੂਰ ਸਾਬਤ ਕਰਨ ਬਦਲੇ ਮੇਰੇ ਪਿਤਾ ਨੂੰ ਆਪਣੀ ਧੀ ਦਾ ਰਾਜ਼ ਖੋਲ੍ਹਣਾ ਪੈਂਦਾ। ਉਹ ਅੱਤਿਆਚਾਰ ਸਹਿੰਦਾ ਰਿਹਾ। ਕਿਹਾ ਜਾਂਦਾ ਹੈ ਕਿ ਜੇਕਰ ਕਿਸੇ ਲਾਚਾਰ ਅਤੇ ਮਜ਼ਦੂਰ ਗਰੀਬ 'ਤੇ ਜ਼ੁਲਮ ਕੀਤਾ ਜਾਵੇ ਤਾਂ ਉਸ ਦੀ ਬਦਦੁਆ ਅਸਮਾਨ ਨੂੰ ਹਿਲਾ ਦਿੰਦੀ ਹੈ। ਤਾਂ ਮੇਰੇ ਪਿਤਾ ਜੀ ਨੂੰ ਵੀ ਸਜ਼ਾ ਮਿਲ ਗਈ। ਮੇਰੇ ਪਿਤਾ ਜੀ ਨੂੰ ਕੈਂਸਰ ਹੋ ਗਿਆ, ਪੈਸਾ ਪਾਣੀ ਵਾਂਗ ਬਰਬਾਦ ਹੋ ਗਿਆ, ਪਰ ਫਿਰ ਵੀ ਮੇਰੇ ਪਿਤਾ ਜੀ ਨਹੀਂ ਬਚ ਸਕੇ। ਜਦੋਂ ਉਹ ਜ਼ਾਲਮ ਇੱਕ ਸਾਲ ਬਾਅਦ ਮਰ ਗਿਆ ਤਾਂ ਮੈਂ ਜੇਲ੍ਹ ਵਿੱਚ ਤੇਰੇ ਪਿਤਾ ਜੀ ਕੋਲ ਗਿਆ ਅਤੇ ਸਾਰੀ ਸੱਚਾਈ ਦੱਸੀ। ਮੈਂ ਇੱਕ ਭਾਵੁਕ ਇਨਸਾਨ ਸੀ। ਮੈਂ ਪੁਲਿਸ ਨੂੰ ਸਾਰੀ ਕਹਾਣੀ ਦੱਸਣਾ ਚਾਹੁੰਦਾ ਸੀ ਤਾਂ ਜੋ ਤੁਹਾਡਾ ਪਿਤਾ ਜੇਲ੍ਹ ਤੋਂ ਬਾਹਰ ਆ ਸਕੇ, ਪਰ ਤੇਰੇ ਪਿਤਾ ਨੇ ਮੈਨੂੰ ਮੇਰੀ ਭੈਣ ਨੂੰ ਬਦਨਾਮ ਕਰਨ ਤੋਂ ਰੋਕਿਆ। ਤੁਹਾਡੇ ਪਿਤਾ ਜੀ ਬਹੁਤ ਮਹਾਨ ਸਨ। ਉਹਨਾਂ ਨੇ ਮੈਨੂੰ ਕਿਹਾ ਕਿ ਅਜਿਹਾ ਕਰਨ ਨਾਲ ਤੇਰੀ ਭੈਣ ਦੀ ਬੇਇੱਜ਼ਤੀ ਹੋ ਜਾਵੇਗੀ। ਮੈਂ ਨਹੀਂ ਚਾਹੁੰਦਾ ਕਿ ਕਿਸੇ ਦੀ ਧੀ ਜਾਂ ਭੈਣ ਨੂੰ ਬਦਨਾਮ ਕੀਤਾ ਜਾਵੇ। ਤੂੰ ਆਪਣੀ ਭੈਣ ਦਾ ਵਿਆਹ ਕਿਸੇ ਚੰਗੇ ਮੁੰਡੇ ਨਾਲ ਕਰਵਾ ਦੇ। ਮੇਰੀ ਚਿੰਤਾ ਨਾ ਕਰ, ਮੈਂ ਬੁੱਢਾ ਹਾਂ, ਮੇਰਾ ਬੁਢਾਪਾ ਗੁਜ਼ਰ ਜਾਵੇਗਾ। ਉਸ ਤੋਂ ਕੁਝ ਦਿਨ ਬਾਅਦ ਤੇਰੇ ਪਿਤਾ ਦੀ ਮੌਤ ਹੋ ਗਈ। ਉਹ ਮੁੰਡਾ ਬੋਲਿਆ ਕਿ ਇਹ ਪੈਸਾ ਉਸ ਬੇਇੱਜ਼ਤੀ ਦੇ ਮੁਕਾਬਲੇ ਕੁਝ ਵੀ ਨਹੀਂ ਜੋ ਤੁਹਾਡੇ ਪਾਪਾ ਤੇ ਤੁਹਾਡੇ ਪਰਿਵਾਰ ਨੇ ਚੁਕਾਈ। ਉਹ ਕਹਿ ਰਿਹਾ ਸੀ, ਇਹ ਪੈਸਾ ਸਿਰਫ ਉਸ ਦੋਸ਼ ਦਾ ਮੁਆਵਜ਼ਾ ਹੈ ਜੋ ਮੇਰੇ ਪਿਤਾ ਨੇ ਤੁਹਾਡੇ ਪਿਤਾ 'ਤੇ ਲਗਾਇਆ ਸੀ। ਮੈਂ ਤੇਰੇ ਤੋਂ ਵੀ ਮਾਫ਼ੀ ਮੰਗਦਾ ਹਾਂ। ਉਸਨੇ ਕਿਹਾ ਕਿ ਸਾਡੀ ਇੱਥੇ ਪੰਜਾਬ ਵਿੱਚ ਇੱਕ ਕੰਪਨੀ ਹੈ, ਤੂੰ ਉਸ ਵਿੱਚ ਕੰਮ ਕਰ ਸਕਦਾ ਹੈ। ਜੇਕਰ ਤੂੰ ਮੇਰੀ ਕੰਪਨੀ ਵਿੱਚ ਕੰਮ ਕਰੇਂਗਾ ਤਾਂ ਮੈਨੂੰ ਬੜੀ ਖੁਸ਼ੀ ਹੋਏਗੀ। ਉਸ ਮੁੰਡੇ ਦੀਆਂ ਗੱਲਾਂ ਸੁਣ ਕੇ ਮੇਰੇ ਦਿਲ ਨੂੰ ਬਹੁਤ ਸਕੂਨ ਮਿਲਿਆ। ਦੁਨੀਆ ਵਿੱਚ ਬਹੁਤ ਘੱਟ ਲੋਕ ਅਜਿਹੇ ਹੁੰਦੇ ਹਨ ਜੋ ਆਪਣੀਆਂ ਗਲਤੀਆਂ ਨੂੰ ਸਵੀਕਾਰ ਕਰਕੇ ਉਸ ਨੂੰ ਸੁਧਾਰਦੇ ਹਨ। ਮੇਰਾ ਉਸ ਮੁੰਡੇ ਨਾਲ ਕੋਈ ਵੈਰ ਨਹੀਂ ਸੀ ਅਤੇ ਫਿਰ ਉਸ ਦੇ ਨਾਲ ਕੰਮ ਕਰਕੇ ਮੈਂ ਆਤਮ ਸਨਮਾਨ ਨਾਲ ਪੈਸਾ ਕਮਾ ਸਕਦਾ ਸੀ ਅਤੇ ਆਪਣੇ ਪਰਿਵਾਰ ਦਾ ਪੇਟ ਪਾਲ ਸਕਦਾ ਸੀ। ਉਸ ਮੁੰਡੇ ਨੇ ਮੇਰੇ ਤੋਂ ਮਾਫ਼ੀ ਮੰਗੀ ਅਤੇ ਮੈਨੂੰ ਇਹ ਸਭ ਦੱਸ ਕੇ ਚਲਾ ਗਿਆ ਅਤੇ ਸੋਚ ਰਿਹਾ ਸੀ ਕਿ ਕੀ ਇਹ ਪੈਸਾ ਮੇਰੇ ਪਿਤਾ ਦੀ ਇੱਜ਼ਤ ਅਤੇ ਉਹ ਚੰਗੇ ਸਮੇਂ ਨੂੰ ਵਾਪਸ ਲਿਆ ਸਕਦਾ ਹੈ।